ਵੱਖ-ਵੱਖ ਅੱਗ ਦੁਰਘਟਨਾਵਾਂ ਦੌਰਾਨ ਸ਼ਹੀਦ ਹੋਏ ਫਾਇਰ ਕਰਮਚਾਰੀਆਂ ਦੀ ਯਾਦ ਵਿੱਚ ਹਰ ਸਾਲ ਚੌਦਾਂ ਅਪ੍ਰੈਲ ਤੋਂ ਵੀਹ ਅਪ੍ਰੈਲ ਤੱਕ ਮਨਾਏ ਜਾਣ ਵਾਲੇ ਫਾਇਰ ਸੇਫਟੀ ਹਫ਼ਤੇ ਦੇ ਸੰਬੰਧ ਵਿੱਚ ਸ਼ਹੀਦ ਹੋਏ ਫਾਇਰ ਕਰਮਚਾਰੀਆਂ ਨੂੰ ਸ਼ਰਧਾਂਜਲੀਆਂ ਭੇਂਟ ਕਰਨ ਹਿੱਤ ਅੱਜ ਸਵੇਰੇ ਨੌਂ ਵਜੇ ਹੈੱਡ ਫਾਇਰ ਸਟੇਸ਼ਨ ਸਾਈ ਸਾਈ ਮਾਰਕੀਟ ਵਿਖੇ ਪ੍ਰੋਗਰਾਮ ਰੱਖਿਆ ਗਿਆ। ਉੱਥੇ ਹੀ ਫਾਇਰ ਬ੍ਰਿਗੇਡ ਦੇ ਅਧਿਕਾਰੀ ਰਜਿੰਦਰ ਕੌਸ਼ਿਕ ਵੱਲੋਂ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਇਸ ਮੌਕੇ ਦੋ ਮਿੰਟ ਦਾ ਮੌਨ ਵੀ ਰੱਖਿਆ ਗਿਆ। ਫਾਇਰ ਬ੍ਰਿਗੇਡ ਦੇ ਅਧਿਕਾਰੀਆਂ ਵੱਲੋਂ ਫਾਇਰ ਬ੍ਰਿਗੇਡ ਦੇ ਦਫ਼ਤਰ ਵਿੱਚ ਅਤੇ ਅੱਗ ਬੁਝਾਉਣ ਦੇ ਸਮੇਂ ਸ਼ਹੀਦ ਹੋਏ ਫਾਇਰ ਬ੍ਰਿਗੇਡ ਦੇ ਸ਼ਹੀਦ ਅਧਿਕਾਰੀਆਂ ਨੂੰ ਸ਼ਰਧਾਂਜਲੀ ਵੀ ਦਿੱਤੀ ਗਈ ਹੈ। ਇਸ ਮੌਕੇ ਹੋਰ ਕੀ ਗੱਲਬਾਤ ਹੋਈ ਹੈ, ਸੁਣੋ ਪੂਰੀ ਖਬਰ।
ਜੀ ਸਰ, ਅੱਜ ਦੇ ਦਿਨ ਬਾਰੇ ਦੱਸੋ, ਅੱਜ ਦਾ ਦਿਨ ਜਿਹੜਾ ਮਨਾਇਆ ਜਾ ਰਿਹਾ ਜੀ ਫਾਇਰ ਬ੍ਰਿਗੇਡ ਵੱਲੋਂ।
ਸਰ, ਚੌਦਾਂ ਅਪ੍ਰੈਲ ਤੋਂ ਵੀਹ ਅਪ੍ਰੈਲ ਤੱਕ ਕੇਂਦਰ ਸਰਕਾਰ, ਸਾਡੇ ਪੰਜਾਬ ਸਰਕਾਰ ਦੀ ਹਦਾਇਤ ਅਨੁਸਾਰ ਦਾ ਫਾਇਰ ਸੇਫਟੀ ਵੀਕ ਮਨਾਇਆ ਜਾਂਦਾ ਹੈ, ਹਰ ਸਾਲ ਮਨਾਇਆ ਜਾਂਦਾ ਹੈ। ਚੌਦਾਂ ਅਪ੍ਰੈਲ ਉੱਨੀ ਸੌ ਛਿਆਹਠ ਵਿੱਚ ਬੰਬੇ ਡਾਕਯਾਰਡ ਦੇ ਉੱਪਰ ਐਮੂਨੀਸ਼ਨ ਦਾ ਭਰੇ ਹੋਏ ਸ਼ਿਪ ਦੇ ਵਿੱਚ ਇੱਕ ਅੱਗ ਲੱਗੀ ਸੀ, ਜਿਸ ਵਿੱਚ ਤਕਰੀਬਨ ਅੱਠ ਸੌ ਦੇ ਕਰੀਬ ਨਾਰਮਲ ਜਾਨਾਂ ਗਈਆਂ ਸੀ, ਅੱਠ ਸੌ ਤੋਂ ਜ਼ਿਆਦਾ ਜਾਨਾਂ ਗਈਆਂ ਸੀ। ਜਿਸ ਵਿੱਚ ਸਾਡੇ ਛਿਆਹਠ ਫਰਮ ਫਾਇਰ ਕਰਮਚਾਰੀ ਸ਼ਹੀਦੀ ਨੂੰ ਪ੍ਰਾਪਤ ਹੋਏ ਸੀ ਅੱਗ ਬੁਝਾਉਂਦੇ ਹੋਏ।
ਹੂੰ
ਇਸ ਤੋਂ ਇਲਾਵਾ ਅ, ਦੇਸ਼ ਵਿੱਚ ਵੱਖ-ਵੱਖ ਸਮੇਂ ਦੌਰਾਨ ਜਿਹੜੀਆਂ ਅੱਗਾਂ ਲੱਗੀਆਂ ਹਨ, ਉਹਨਾਂ ਵਿੱਚ ਸਾਡੇ ਸ਼ਹੀਦ ਕਰਮਚਾਰੀਆਂ ਨੂੰ ਯਾਦ ਵਿੱਚ ਰੱਖਦੇ ਹੋਏ ਚੌਦਾਂ ਅਪ੍ਰੈਲ ਤੋਂ ਵੀਹ ਅਪ੍ਰੈਲ ਤੱਕ ਸਾਡਾ ਫਾਇਰ ਸੇਫਟੀ ਵੀਕ ਚਲਾਇਆ ਜਾਂਦਾ ਹੈ, ਜਿਸ 'ਚ ਅਸੀਂ ਚੌਦਾਂ ਅਪ੍ਰੈਲ ਨੂੰ ਅੱਜ ਅਸੀਂ ਆਪਣੇ ਅ, ਸ਼ਹੀਦ ਕਰਮਚਾਰੀਆਂ ਨੂੰ ਸ਼ਰਧਾਂਜਲੀ ਦੇ ਕੇ ਨਮਨ ਕੀਤਾ ਹੈ।
ਪਲੇਨ ਕਰ ਲਓ ਪਲੇਨ। ਹੂੰ ਹੂੰ ਹੂੰ
ਉਸ ਤੋਂ ਇਲਾਵਾ ਅਸੀਂ ਹਰ ਰੋਜ਼ ਕਿਸੇ ਸਕੂਲ ਵਿੱਚ, ਕਿਸੇ ਇੰਸਟੀਚਿਊਟ ਵਿੱਚ, ਫੈਕਟਰੀ ਵਿੱਚ ਜਾਂ ਕਿਤੇ ਵੀ ਜਾ ਕੇ ਜਿੱਥੇ ਲੋਕ ਸਾਨੂੰ ਚਾਹੁੰਦੇ ਆ, ਅਸੀਂ ਉਹਨਾਂ ਨੂੰ ਫਾਇਰ ਸੇਫਟੀ ਬਾਰੇ ਅਵੇਅਰਨੈਸ ਕਰਾਂਗੇ, ਉਹਨਾਂ ਨੂੰ ਫਾਇਰ ਯੰਤਰ ਚਲਾਉਣੇ ਸਿਖਾਵਾਂਗੇ। ਉਸ ਤੋਂ ਇਲਾਵਾ ਕੋਈ ਵੀ ਸਕੂਲ ਵਾਲੇ ਜਾਂ ਕੋਈ ਫਾਇ ਫੈਕਟਰੀ ਓਨਰਸ ਸਾਡੇ ਕੋਲ ਉਰੇ ਆ ਕੇ ਸਿੱਖਣਾ ਚਾਹੁੰਦੇ ਹਨ, ਤਾਂ ਅਸੀਂ ਉਰੇ ਵੀ ਸਾਡੇ ਵਾਸਤੇ ਹਮੇਸ਼ਾ ਤਿਆਰ ਰਹਿੰਦੇ ਹਾਂ। ਇਸ ਤੋਂ ਇਲਾਵਾ ਵੀਹ ਅਪ੍ਰੈਲ ਨੂੰ ਸਾਡਾ ਹਰ ਸਾਲ ਦੀ ਤਰ੍ਹਾਂ ਇੱਕ ਰੋਡ ਸੇਫ ਰੋਡ ਮਾਰਚ ਨਿਕਲਦਾ ਹੈ, ਜਿਹੜਾ ਵੀਹ ਅਪ੍ਰੈਲ ਨੂੰ ਕੱਢਿਆ ਜਾਏਗਾ, ਜਿਸ 'ਚ ਸਾਡਾ ਸਾਰਾ ਅਮਲਾ, ਸਾਡਾ ਸਾਰਾ ਅਸੀਂ ਆਪਣੀ ਫਾਇਰ ਦੇ ਸ- ਯੰਤਰ ਸਾਰੇ ਪਬਲਿਕ ਨੂੰ ਜਾਗਰੂਕ ਕਰਨ ਲਈ ਦਿਖਾਵਾਂਗੇ।
ਫਾਇਰ ਬ੍ਰਿਗੇਡ ਕੋਲ ਪੂਰੇ ਫਾਇਰ ਦੇ ਯੰਤਰ ਹੈਗੇ। ਸੇਫਟੀ ਨੂੰ ਲੈ ਕੇ ਜੇ ਗੱਲ ਕਰੀਏ, ਕਈ ਵਾਰੀ ਕਰਮਚਾਰੀ ਅੱਗ ਦੀ ਚਪੇਟ 'ਚ ਆ ਜਾਂਦੇ ਆ, ਤਾਂ ਉਹ ਚੀਜ਼ਾਂ, ਉਹ ਇੰਸਟਰੂਮੈਂਟ ਸਰਕਾਰ ਜਾਂ ਪ੍ਰਸ਼ਾਸਨ ਵੱਲੋਂ ਦਿੱਤੇ ਗਏ ਨੇ?
ਸਰਕਾਰ ਵੱਲੋਂ ਵੱਖ-ਵੱਖ ਸਮੇਂ 'ਤੇ ਸਾਨੂੰ ਯੰਤਰ ਮੁਹੱਈਆ ਕਰਵਾਏ ਜਾ ਰਹੇ ਨੇ ਅਤੇ ਅੱਗੇ ਨੂੰ ਵੀ ਕਰਵਾ ਰਹੇ ਹੈ, ਕਿਉਂਕਿ ਉਹਨਾਂ ਦੇ ਟੈਂਡਰ ਵਗੈਰਾ ਹੋ ਚੁੱਕੇ ਨੇ।
ਹੂੰ
ਸਰਕਾਰ ਵੱਲੋਂ ਇਹਨਾਂ ਦੀ ਬੜੀ ਅ, ਜਿਸ ਤਰ੍ਹਾਂ ਮੈਂ ਮੈਂ ਮੈਨੂੰ ਪਤਾ ਲੱਗਿਆ ਵੀ ਸਰਕਾਰ ਵੱਲੋਂ ਜਿਵੇਂ ਹੁਣ ਅ, ਅ, ਜਿਹੜੀ ਫਾਇਰ ਫੋਰਸ ਨੂੰ ਦਿੱਤੀਆਂ ਹੋਈਆਂ, ਉਹ ਜੀਪਾਂ ਦੇ ਰਹੇ ਸਾਨੂੰ ਅਤੇ ਹੋਰ ਵੀ ਯੰਤਰ ਸਾਨੂੰ ਟਾਈਮ ਟੂ ਟਾਈਮ ਸਰਕਾਰ ਵੱਲੋਂ ਮੁਹੱਈਆ ਕਰਵਾਏ ਜਾਂਦੇ ਨੇ। ਅਤੇ ਸਾਡੇ ਕਾਰਪੋਰੇਸ਼ਨ ਦੇ ਜਿਹੜੇ ਨੁਮਾਇੰਦੇ ਨੇ, ਸਾਡੇ ਕਮਿਸ਼ਨਰ ਸਾਹਿਬ, ਸਾਡੇ ਜੁਆਇੰਟ ਕਮਿਸ਼ਨਰ ਸਾਹਿਬ ਵੱਲੋਂ ਵੀ ਉਸ ਇਸ ਲਈ ਸਾਨੂੰ ਖਾਸ ਤੌਰ 'ਤੇ ਹਦਾਇਤਾਂ ਕੀਤੀਆਂ ਨੇ ਵੀ ਕੋਈ ਵੀ ਯੰਤਰ ਤੁਹਾਨੂੰ ਚਾਹੀਦਾ ਤਾਂ ਸਾਨੂੰ ਦੱਸਿਆ ਜਾਵੇ, ਅਸੀਂ ਮੌਕੇ 'ਤੇ ਤੁਹਾਨੂੰ ਦਵਾਵਾਂਗੇ।
ਕੀ ਹੂੰ Thank you.
Patiala ਤੋਂ ਬਲਜੀਤ ਸਰਨਾ ਦੀ ਰਿਪੋਰਟ।